ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel Amar ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਆਦਰਸ਼ ਨਗਰ ਤੇ ਗੁਲਸ਼ਨ ਜੀ ਨਾਲ ਗੱਲਬਾਤ ਕਰਾਂਗੇ ਜੋ ਅੱਜ ਜਗਰਾਤਾ ਚੱਲ ਰਿਹਾ ਉਸ ਦੇ ਸੰਬੰਧ ਵਿੱਚ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel. Amar ਬਾਈ ਦੀ ਖਬਰ। ਕੋਟ ਖਾਲਸਾ ਆਦਰਸ਼ ਨਗਰ ਨੌਜਵਾਨ ਸੇਵਕ ਸਭਾ ਵੱਲੋਂ ਸਤਾਈਵਾਂ ਸਾਲਾਨਾ ਜਾਗਰਨ ਕਰਵਾਇਆ ਗਿਆ, ਜਿਸ ਵਿੱਚ ਸੰਗੀਤਕਾਰ ਅਤੇ ਮਹੰਤ ਪਹੁੰਚੇ, ਸੰਗਤਾਂ ਲਈ ਲੰਗਰ ਵਰਤਾਇਆ ਗਿਆ।
ਜੈ ਮਾਤਾ ਦੀ।
ਜੈ ਮਾਤਾ ਦੀ। ਸਭ ਤੋਂ ਪਹਿਲਾਂ ਅੱਜ ਤੇ ਅੱਜ ਸਾਡੇ ਆਦਰਸ਼ ਨਗਰ ਦੇ ਵਿੱਚ ਸਤਾਈਵਾਂ ਸਾਲਾਨਾ ਜਾਗਰਣ ਨੌਜਵਾਨ ਸੇਵਕ ਸਭਾ ਵੱਲੋਂ ਕਰਵਾਇਆ ਜਾ ਰਿਹਾ ਤੇ ਮਤਲਬ ਜਿੱਦਾਂ ਹਰ ਸਾਲ ਇੱਕ ਮਤਲਬ ਇੱਕ ਦੀਵਾਲੀ ਵਰਗਾ ਮਾਹੌਲ ਸਾਡੇ ਇਲਾਕੇ 'ਚ ਬਣ ਜਾਂਦਾ ਤੇ ਇਹੋ ਜਿਹੇ ਜਿਹੜੇ ਅ, ਕਾਰਜਕ੍ਰਮਾਂ ਰਾਹੀਂ ਮਤਲਬ ਇੱਕ ਟੀਮ ਵਰਕ ਹੁੰਦਾ, ਇੱਕ ਸਾਰੇ ਇਕਜੁੱਟ ਹੋ ਕੇ ਸਾਰਾ ਕੰਮ ਕਰਦੇ ਆ। ਮਤਲਬ ਦੋ ਤਿੰਨ ਦਿਨ ਤੋਂ ਲਗਾਤਾਰ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਜਾਗਰਣ ਦੀਆਂ ਤੇ ਸਾਰੇ ਵੀਰ ਮਿਲ ਕੇ ਬੜਾ ਵਧੀਆ ਤੇ ਬੜਾ ਸੋਹਣਾ ਪ੍ਰੋਗਰਾਮ ਕਰਦੇ ਆ ਤੇ ਇਸੇ ਤਰ੍ਹਾਂ ਹੀ ਜਿੱਦਾਂ ਸਤਾਈਵਾਂ ਵਾ ਤੇ ਇੱਦਾਂ ਹੀ ਇਹ ਨਿਰੰਤਰ ਜਾਰੀ ਰਹੇਗਾ। ਤੇ ਚਲੋ ਬੜਾ ਵਧੀਆ ਜਿਹੜੀ ਵੀ ਆ ਸਾਰੀ ਟੀਮ ਕੰਮ ਕਰਦੀ ਪਈ ਆ। ਆ ਰਿੰਕੇ ਭਾਜੀ ਆ ਸਾਡੇ, ਸੋਨੂ ਸਿਆਲ ਜੀ ਆ, ਆਪਣੇ ਅਸ਼ਵਨੀ ਸੂਰੀ ਜੀ ਨੇ ਤੇ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਅਸੀਂ ਇਹਨਾਂ ਦੇ ਨਾਲ ਆ ਤੇ ਹਮੇਸ਼ਾ ਇਹਨਾਂ ਦੇ ਨਾਲ ਰਵਾਂਗੇ ਤੇ ਇਹ ਜਿਹੜੇ ਇਹੋ ਜਿਹੇ ਜਿਹੜੇ ਮਤਲਬ ਧਾਰਮਿਕ ਕੰਮ ਆ ਜਿਹੜੇ ਕਿ ਬੰਦੇ ਨੂੰ ਧਰਮ ਦੇ ਨਾਲ ਜੋੜ ਕੇ ਰੱਖਦੇ ਆ ਤੇ ਇਹ ਬਹੁਤ ਹੀ ਵਧੀਆ ਜਿਹੜਾ ਸ਼ਲਾਘਾਯੋਗ ਚੀਜ਼ ਆ।
ਲੋਕਾਂ ਨੂੰ ਚਾਅ ਹੁੰਦਾ ਕੋਈ ਨਾ ਕੋਈ ਸਿੰਗਰ ਆਇਆ ਹੋਵੇ ਜਾਂ ਮਹੰਤਾਂ ਬਾਰੇ, ਹਨਾ?
ਹਾਂ ਬਿਲਕੁਲ, ਚਾਅ ਤੇ ਹੁੰਦਾ ਹੀ ਹੈ ਜੀ ਕਿ ਸਿੰਗਰ, ਪਤਾ ਕੀ ਗੱਲ ਆ, ਸਿੰਗਰ ਮਤਲਬ ਸਿੰਗਰ ਇਸ ਕਰਕੇ ਲੋਕੀ ਥੋੜਾ ਕਰੇਜ਼ ਕਰਦੇ ਆ ਕਿ ਸਿੰਗਰ ਦੀ ਕੁਆਲਿਟੀ ਹੁੰਦੀ ਕਈ ਵੇਲੇ। ਜਿਸ ਤਰ੍ਹਾਂ ਆਪਾਂ ਆਮ ਤੌਰ ਤੇ ਸੁਣਦੇ ਹਾਂ ਕਿ ਮਾਸਟਰ ਸਲੀਮ ਜੀ ਆ ਰਹੇ ਨੇ ਜੀ, ਉੱਥੇ ਸਾਰਾ ਸ਼ਹਿਰ ਇਕੱਠਾ ਹੋ ਜਾਂਦਾ, ਮਤਲਬ ਕਿਉਂਕਿ ਉਹਨਾਂ ਨੇ ਕੁਝ ਨਾਮ ਜੇ ਕਮਾਇਆ ਤੇ ਕੁਛ ਨਾ ਕੁਛ ਉਹਨਾਂ ਦੇ ਕੋਲ ਹੈਗਾ, ਟੈਲੈਂਟ ਹੈਗਾ ਤੇ ਤਦ ਹੀ ਹੈ ਨਾ। ਇਸੇ ਕਰਕੇ ਮਤਲਬ ਇੱਥੇ ਵੀ ਜਿਹੜੀਆਂ ਸਾਡੇ ਆਪਣੀ ਸਾਡੇ ਜਿਹੜੀ ਨੌਜਵਾਨ ਸੇਵਕ ਸਭਾ ਟ- ਅ, ਜਿਹੜੀ ਪਾਰਟੀਆਂ ਬੁਲਾਉਂਦੇ ਆ, ਇਹ ਵੀ ਜਿਹੜੀਆਂ ਪਾਰਟੀਆਂ ਬਹੁਤ ਹੀ ਮੈਚਿਓਰ ਤੇ ਬਹੁਤ ਹੀ ਜਿਨ੍ਹਾਂ ਨੂੰ ਕਈ ਸਾਲ ਹੋ ਗਏ ਜਾਗਰਣ ਕਰਦੇ ਹੋਏ, ਉਹ ਪਾਰਟੀਆਂ ਇੱਥੇ ਆਉਂਦੀਆਂ ਨੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ।
ਤੇ ਜ਼ਿਆਦਾਤਰ ਮਹੰਤ ਜੀ ਵੀ ਆਉਂਦੇ ਆ, ਉਹ ਆਪਣੇ ਕਿਹੜੇ ਮਹੰਤ ਜੀ ਹੈਗੇ ਆ?
ਪਵਨ ਸਲਵਾਨ। ਪਵਨ ਸਲਵਾਨ ਇੱਥੇ ਪਵਨ ਸਲਵਾਨ ਜੀ ਆਉਂਦੇ ਨੇ ਜ਼ਿਆਦਾਤਰ, ਜਿਹੜਾ ਅ, ਮਤਲਬ ਜਾਗਰਣ ਉਹ ਉਹਨਾਂ ਕੋਲੋਂ ਹੀ ਜਿਹੜੀ ਹੈ ਨੌਜਵਾਨ ਸੇਵਕ ਸਭਾ ਜਿਹੜੀ ਹੈ ਜਾਗਰਣ ਕਰਵਾਉਂਦੀ ਹੈ।
ਜੀ, ਤੇ ਗੁਲਸ਼ਨ ਜੀ, ਜਿੱਥੇ ਆਪਾਂ ਅੱਜ ਮਾਤਾ ਰਾਣੀ ਦਾ ਜਾਗਰਣ ਕਰਾ ਰਹੇ ਆ, ਜਿਸ ਤਰ੍ਹਾਂ ਕਿ ਹੜ੍ਹ ਨਾਲ ਕਾਫੀ ਕਿਸਾਨ ਵੀ, ਕਾਫੀ ਲੋਕ ਪੀੜਤ ਹੈਗੇ ਆ।
ਸਾਡੀ ਤੇ ਮਹਾਰਾਣੀ ਅੱਗੇ, ਮਾਂ ਭਗਵਤੀ ਅੱਗੇ ਇਹੋ ਹੀ ਅਰਦਾਸ ਆ ਕਿ ਮਹਾਮਾਈ ਕੀ ਚਲੋ ਇਹ ਜਿਹੜੀ ਕੁਦਰਤੀ ਆਪਦਾ ਜਿਹੜੀ ਸਾਡੇ ਪੰਜਾਬ ਤੇ ਇਸ ਟਾਈਮ ਆ ਗਈ ਆ, ਕਿਉਂਕਿ ਬੜਾ ਦੁੱਖ ਹੁੰਦਾ ਵਾ ਜਦੋਂ ਅਸੀਂ ਆਪਾਂ ਵੀਡੀਓ ਦੇ ਵਿੱਚ ਦੇਖਦੇ ਪਏ ਆ ਨਾ ਕਿ ਮਤਲਬ ਲੇਡੀਜ਼ ਵਿਚਾਰੀਆਂ ਰੋਣ ਦਈਆਂ ਤੇ ਪਸ਼ੂ ਡੰਗਰ ਜਿਹੜੇ ਆ ਉਹ ਪਾਣੀ 'ਚ ਤੈਰਦੇ ਵਿਖੰਦੇ ਆ। ਮਨ ਦੇ ਵਿੱਚ ਬੜੀ ਟੀਸ ਆਉਂਦੀ ਆ, ਮਗਰ ਥੋੜ੍ਹੇ ਆਪਣੇ ਆਪ ਨੂੰ ਇੱਦਾਂ ਆਹ ਸਹਿਜ ਜੇ ਸਮਝੀਦਾ ਕਿ ਅਸੀਂ ਕੁਝ ਕਰ ਨਹੀਂ ਪਾਉਂਦੇ। ਮਤਲਬ ਚਲੋ ਫਿਰ ਵੀ ਮੈਂ ਤੇ ਮਾਂ ਜੇ ਮਾਂ ਭਗਵਤੀ ਅੱਗੇ ਅਰਦਾਸ ਕਰਾਂਗਾ ਕਿ ਮਾਂ ਜਿਹੜੇ ਆ ਇਸ ਵੇਲੇ ਜਿਹੜਾ ਕਸ਼ਟ ਆਇਆ ਸਾਡੇ ਪੰਜਾਬ ਤੇ, ਜਿਹੜਾ ਦੁੱਖ ਆਇਆ ਵਾ, ਇਹ ਦੁੱਖ ਨੂੰ ਜਲਦੀ ਤੋਂ ਜਲਦੀ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਰਾਹਤ, ਮਹਾਮਾਈ ਸਾਡੇ ਤੇ ਮਿਹਰ ਕਰੋ।
ਇੱਕ ਹੋਰ ਭਾਈ ਸਾਹਿਬ ਸਾਡੇ ਨਾਲ ਨੇ ਜਿਹੜੇ ਕਿ ਹਮੇਸ਼ਾ ਹੀ ਸਮਾਜ ਸੇਵਕ ਦੀ ਭਲਾਈ ਦਾ ਕੰਮ ਕਰਦੇ ਰਹਿੰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਜਗਰਾਤੇ ਦੇ ਸੰਬੰਧ ਵਿੱਚ।
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਜੋ ਇਤਨਾ ਕੀਮਤੀ ਸਮਾਂ ਕੱਢ ਕੇ ਤੁਸੀਂ ਆਏ ਹੋ, ਔਰ ਮੈਂ ਆਈ ਹੋਈ ਸਮੂਹ ਸੰਗਤ ਨੂੰ ਵੀ ਉਹਨਾਂ ਦਾ ਵੀ ਸਵਾਗਤ ਕਰਦਾ ਵਾਂ ਜਿਹੜੇ ਕਿ ਬੜੇ ਪੁਰਜੋਰ ਦੇ ਨਾਲ ਇੱਥੇ ਪਹੁੰਚੇ ਹੈ। ਤੇ ਨੌਜਵਾਨ ਸੇਵਕ ਸਭਾ ਜੋ ਕਿ ਹਰ ਸਾਲ ਜਾਗਰਣ ਕਰਵਾਉਂਦੀ ਹੈ ਮਹਾਮਾਈ ਦਾ, ਔਰ ਇਸ ਸਾਲ ਵੀ ਇੰਨੀ ਬਾਰਿਸ਼ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਸਹੀ ਪ੍ਰਬੰਧ ਕੀਤਾ ਔਰ ਸਾਰੇ ਮੁਹੱਲੇ ਨੇ, ਨਿਵਾਸੀਆਂ ਨੇ ਉਹਨਾਂ ਦਾ ਸਾਥ ਦੇ ਕੇ ਜਿਵੇਂ ਗਲੀਆਂ ਨੂੰ ਆਪ ਉਹਨਾਂ ਨੇ ਸਫਾਈ ਕੀਤੀ ਹੈ, ਇਹ ਬੜਾ ਸ਼ਲਾਘਾਯੋਗ ਕੰਮ ਹੈ। ਔਰ ਇਸ ਜਾਗਰਣ ਦੇ ਵਿੱਚ ਮੈਂ ਮਹਾਮਾਈ ਜੀ ਨੂੰ ਇਹੀ ਅਰਦਾਸ ਕਰਦਾ ਕਿ ਜੋ ਇਹ ਆਪਦਾ ਸਾਡੇ ਪੰਜਾਬ ਦੇ ਵਿੱਚ ਆਈ ਹੈ ਉਸ ਤੋਂ ਇਹ ਰਾਹਤ ਦੇਣ। ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ। ਜੈ ਮਾਤਾ ਦੀ।
ਜੈ ਮਾਤਾ ਦੀ। ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਜੋ ਵੀ ਮੇਰੇ ਵੱਡੇ ਵੀਰਾਂ ਨੇ ਕਿਹਾ ਕਿ ਜਿਸ ਤਰ੍ਹਾਂ ਕਿ ਆਪਣੇ ਪੰਜਾਬ ਤੇ ਇਸ ਟਾਈਮ ਬਹੁਤ ਵੱਡੀ ਮੁਸੀਬਤ ਆਈ ਦੀ ਹੈ, ਮਹਾਂਮਾਈ ਜਲਦੀ ਤੋਂ ਜਲਦੀ ਇਹਨੂੰ ਦੂਰ ਕਰੇ।
ਪਰ ਜੇ ਅੱਜ ਦੇਖਿਆ ਜਾਏ ਜਿਸ ਤਰ੍ਹਾਂ ਸਵੇਰ ਤੋਂ ਬਰਸਾਤ ਹੋ ਰਹੀ ਸੀ, ਗਲੀ ਵਿੱਚ ਪਾਣੀ ਵੀ ਭਰਿਆ ਹੋਇਆ ਸੀ ਤੇ ਜਗਰਾਤਾ ਕਰਾਉਣ ਲੱਗਿਆ ਮੁਸ਼ਕਲ ਵੀ ਹੋਣ ਵਾਲੀ ਸੀ, ਕਿਸ ਤਰ੍ਹਾਂ ਦੇਖਦੇ ਹੋ?
ਭਾਈ ਮੁਸ਼ਕਿਲ ਤੇ ਆਈ ਸੀ, ਪਰ ਆਪਾਂ ਨੂੰ ਆਪਣੀ ਮਾਂ ਤੇ ਭਰੋਸਾ ਸੀ। ਉਹਨਾਂ ਨੂੰ ਪਤਾ ਉਹਦਾ ਕੰਮ ਆ, ਉਹਨਾਂ ਨੇ ਲੈਣਾ ਜਿਸ ਕਿਸ ਤਰ੍ਹਾਂ ਲੈਣਾ ਉਹਨਾਂ ਨੂੰ ਪਤਾ। ਆਪਾਂ ਆਪਣੀ ਹਿੰਮਤ ਨਹੀਂ ਹਾਰੇ, ਆਪਾਂ ਡਟੇ ਰਹੇ ਹਾਂ।
ਜੈ ਮਾਤਾ ਦੀ।
ਜੈ ਮਾਤਾ ਦੀ।
ਅੰਮ੍ਰਿਤ ਵੇਲੇ ਤਾਰਾ ਰਾਣੀ ਦੀ ਕਥਾ ਪੜਾਂਗਾ। ਜੈ ਹੋ ਕੰਜਕਾਂ ਖੇਲਦੀਆਂ
ਹੱਥ ਖੜਾ ਕਰਕੇ ਦੱਸੋ ਜਰਾ। ਔਰ ਬਾਰ-ਬਾਰ ਹੱਥ ਖੜੇ ਕਰਾਉਣ ਦੀ ਵੀ ਇੱਕ ਬਹੁਤ ਵੱਡਾ, ਜਿਹੜੀਆਂ ਹੱਥਾਂ ਦੀਆਂ ਲਕੀਰਾਂ ਨਾ, ਇਹ ਕਦੀ ਪੰਜ ਹਜ਼ਾਰ ਪੰਡਤਾਂ ਕੋ ਅੱਜ ਇੱਥੇ ਫ੍ਰੀ 'ਚ ਹੋ ਜਾਣੀਆਂ, ਸਾਰਿਆਂ ਦੀਆਂ ਲਕੀਰਾਂ ਠੀਕ ਹੋ ਜਾਣੀਆਂ। ਬੋਲੋ ਆਹ ਕੀ ਬਾਤ ਹੈ। ਔਰ ਨੌਜਵਾਨ ਸੇਵਕ ਸਭਾ ਵੱਲੋਂ ਸਤਾਈਵਾਂ ਸਾਲਾਨਾ ਜਾਗਰਣ ਜੀ ਔਰ ਵਿੱਕੀ ਕੈਸ਼ੀਅਰ ਜੀ ਔਰ ਸਾਡੇ ਔਰ ਜਿੰਨੇ ਵੀ ਕਮੇਟੀ ਮੈਂਬਰ ਨੇ, ਪਹਿਲਾਂ ਤਾਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਅੱਜ ਦੇ ਇਸ ਅਵਸਰ ਕਰਦੇ ਆ। ਮਾਂ ਤੋਂ ਕੁਝ ਲੈਣ ਆਏ ਆ ਔਰ ਦੋ ਚਾਰ ਮਿੰਟ ਸਾਜਾ ਦੀ ਬੈਲ ਸਿੰਘ ਤੁਹਾਡੇ ਮਹੰਤ ਜੀ ਬਹੁਤ ਹੀ ਰਿਸਪੈਕਟਡ ਪਵਨ ਸਲਮਾਨ ਜੀ, ਉਹਨਾਂ ਨੇ ਕਿਉਂਕਿ ਕਹਿੰਦੇ ਕਿ ਜਲ ਉਠੀ ਹੈ ਸ਼ਮਾ ਕਿ ਆਗ ਪਰਵਾਨੇ।
ਮਾਤਾ ਵੈਸ਼ਨੋ ਦੇ ਝੂਲੇ ਨੂੰ ਸੱਦੇ ਦੇ ਨੂੰ ਬੁਲਾਰੇ।
ਖੇਡਦੀਆਂ ਦੋ ਚਾਰ ਕੰਜਕਾਂ ਖੇਡਦੀਆਂ। ਸਾਡੇ ਮਿੰਟੂ ਪਾਵਾ ਜੀ ਬੜੇ ਅੱਛੇ ਸਟੇਜ ਅਨਸਰ ਮਿੰਦਰ ਵਡਾਲੀ ਨਾਲ ਜਾਂਦੇ ਰਹੇ ਨੇ। ਮਿੰਟੂ ਪਾਵਾ ਜੀ ਢਾਈ ਵਜੇ ਤਕਰੀਬਨ ਸੰਸਕਾਰ ਕੀਤਾ ਗਿਆ। ਮਾਤਾ ਜੀ ਉਹਨਾਂ ਦੇ ਉਹਨਾਂ ਦੇ ਬੱਚਿਆਂ ਦੀ ਵੱਡੀ ਉਮਰ ਕਰਨਾ, ਉਸ ਭਗਤ ਨੂੰ ਸਵਰਗਾਂ 'ਚ ਵਾਸਾ ਦੇਣਾ। ਦੇਵੀ ਆ ਜਾ।
ਜ਼ੋਰ ਤਾੜੀਆਂ ਦੇ ਵਿਚਕਾਰ ਰਵੀ ਲਾਲਾ ਜੀ।